Lehar Punjab 24 ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸੰਜੂ ਕੁਮਾਰ ਸਵਾਗਤ ਕਰਦਾ। ਦੋਸਤੋ, ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਕਾਂਗਰਸ ਦੇ ਵਰਕਰਾਂ ਵੱਲੋਂ ਧਰਨਾ ਲਗਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗ੍ਰਿਫਤਾਰੀਆਂ ਵੀ ਦਿੱਤੀਆਂ। ਇਸ ਮੌਕੇ ਲੁਧਿਆਣਾ ਤੋਂ ਮੌਜੂਦਾ ਸੰਸਦ ਸਰਦਾਰ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਮੌਜੂਦਾ ਕਾਂਗਰਸੀ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੰਜੇ ਤਲਵਾੜ ਅਤੇ ਸਾਬਕਾ ਸੀਨੀਅਰ ਡਿਪਟੀ ਮੇਅਰ ਨਗਰ ਨਿਗਮ ਲੁਧਿਆਣਾ ਸ਼ਾਮ ਸੁੰਦਰ ਮਲਹੋਤਰਾ ਨੂੰ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਬਾਹਰ ਪੁਲਿਸ ਨੇ ਗੈਰ ਜ਼ਮਾਨਤੀ ਵਾਰੰਟਾਂ ਦੀ ਆੜ ਵਿੱਚ ਗ੍ਰਿਫਤਾਰ ਕਰਕੇ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਤੇ ਉੱਥੋਂ ਦਾ ਕੀ ਮਾਹੌਲ ਸੀ।
ਬਿੱਟੂ ਕਿੱਧਰ ਗਿਆ?
ਔਰ ਬਿੱਟੂ।
ਸੈਂਟਰਲ, ਨਾਰਥ, ਸਾਊਥ, ਆਤਮ ਨਗਰ, ਈਸਟ ਦਾ ਪ੍ਰਧਾਨ ਵੀ ਨੇ ਸਾਡੇ ਡਾਵਰ ਸਾਹਿਬ, ਵੈਸਟ ਤੇ ਸਾਡੇ ਮਹਿਲਾ ਕਾਂਗਰਸ, ਯੂਥ ਕਾਂਗਰਸ।
ਸਰ, ਕੈਮਰਾ
ਬਈ ਕਿਸੇ ਨੇ ਪਿੱਛੇ ਨਹੀਂ ਹਟਣਾ। ਅੱਜ ਵਿਧਾਨ ਸਭਾ 'ਚ ਪਤਾ ਲੱਗ ਜਾਏ ਭਗਵੰਤ ਮਾਨ ਨੂੰ। ਅੱਜ ਭਗਵੰਤ ਮਾਨ ਦੀ ਸਰਕਾਰ ਦੀ ਚਾਹੀਦੀਆਂ ਬਈ ਲੁਧਿਆਣੇ ਦੇ ਵਿੱਚ।
ਸਰ ਜੀ, ਇੱਧਰ ਕੈਮਰਾ ਫੇਸ ਕਰਿਓ।
ਬਿੱਟੂ ਜੀ।
ਸਰ ਜੀ।
ਬਿੱਟੂ ਜੀ, ਇੱਧਰ ਦੇਖ ਕੇ। ਬਿੱਟੂ ਜੀ।
ਕੋਈ ਫਰਕ ਨਹੀਂ, ਅੰਦਰੋਂ ਲੱਗਿਆ ਹੋਵੇ।
ਬਿੱਟੂ ਜੀ।
ਸਰ ਜੀ, ਇੱਧਰ ਦੇਖਿਓ।
ਰਵਨੀਤ ਬਿੱਟੂ ਜੀ।
ਜੇ ਜਾਨ ਹੈ ਤਾਂ ਹੁਣ ਫੜ ਕੇ ਦਿਖਾਓ ਸਾਰਿਆਂ ਨੂੰ, ਫੜ ਕੇ ਗ੍ਰਿਫਤਾਰ ਕਰੋ। ਮੇਰੇ ਸਾਰੇ ਕਾਉਂਸਲਰ ਅੱਜ ਆ ਰਿਪੋਰਟ
ਬਿੱਟੂ ਜੀ।
ਕਾਉਂਸਲਰ ਸਾਹਿਬਾਨ ਮੰਨ ਗਈ ਆ ਅੱਜ ਅਖਬਾਰ ਦੀ।
ਸਰ ਜੀ, ਇੱਧਰ ਦੇਖਿਓ ਨਾ ਕੈਮਰਾ।
ਬਿੱਟੂ ਜੀ।
ਕੈਮਰਾ ਫੇਸ ਕਰਿਓ।
ਬਿੱਟੂ ਜੀ, ਕੈਮਰਾ ਫੇਸ।